ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਬੀਬੀ ਕੌਲਾਂ ਜੀ ਸ਼੍ਰੀ ਕੌਲਸਰ ਸਾਹਿਬ, ਇਹਦੇ ਸਰੋਵਰ ਦੀ ਕਾਰ ਸੇਵਾ ਅੱਜ ਉਨੱਤੀ ਤਰੀਕ ਸਿੰਘ ਸਾਹਿਬਾਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ, ਮੈਨੇਜਰ ਸਾਹਿਬ, ਹੋਰ ਕਾਫੀ ਮੈਂਬਰ ਤੇ ਸੰਗਤਾਂ ਦੀ ਮੌਜੂਦਗੀ ਵਿੱਚ ਅਰਦਾਸ ਕਰਕੇ ਆਰੰਭ ਹੋਈ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੀਬੀ ਕੌਲਾਂ ਭਲਾਈ ਕੇਂਦਰ ਦੇ ਝੋਲੀ ਸੇਵਾ ਪਾਈ ਹੈ। ਬਹੁਤ ਸੰਗਤਾਂ 'ਚ ਉਤਸ਼ਾਹ ਹੈ। ਸੰਗਤਾਂ ਵੱਧ ਚੜ੍ਹ ਕੇ ਸੇਵਾ 'ਚ ਹਾਜ਼ਰੀ ਲਾ ਰਹੀਆਂ ਨੇ। ਸਾਰੇ ਗੇਟਾਂ ਤੋਂ ਟਰਾਲੀਆਂ ਭਰ ਰਹੀਆਂ ਨੇ ਸੇਵਾ ਦੀਆਂ। ਗੁਰੂ ਸਾਹਿਬ ਕਿਰਪਾ ਕਰਨ। ਦੋ ਹਜ਼ਾਰ ਸੋਲਾਂ ਵਿੱਚ ਪਹਿਲੇ ਸੇਵਾ ਹੋਈ ਸੀ, ਹੁਣ ਦੋ ਹਜ਼ਾਰ ਚੌਵੀ 'ਚ ਅੱਠ ਸਾਲ ਬਾਅਦ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਗੁਰਦੁਆਰਾ ਕੌਲਸਰ ਸਾਹਿਬ ਦੇ ਪਵਿੱਤਰ ਸਰੋਵਰ ਦੀ ਸੇਵਾ ਜਿਹੜੀ ਅੱਜ ਆਰੰਭ ਕੀਤੀ ਗਈ ਹੈ। ਅੰਤਰਿਮ ਕਮੇਟੀ ਵੱਲੋਂ ਹੋਏ ਫੈਸਲੇ ਅਨੁਸਾਰ ਇਹ ਅਹ, ਭਾਈ ਗੁਰਇਕਬਾਲ ਸਿੰਘ ਜੀ ਭਲਾਈ ਸੇਵਾ ਟਰਸਟ ਵਾਲਿਆਂ ਨੂੰ ਦਿੱਤੀ ਗਈ ਹੈ ਸੇਵਾ। ਤੇ ਪਿਛਲੀ ਸੇਵਾ ਜਿਹੜੀ ਤਕਰੀਬਨ ਦਸ ਸਾਲ ਪਹਿਲਾਂ ਦੇ ਕਰੀਬ ਹੋਈ ਸੀਗੀ, ਤੇ ਹੁਣ ਜਿਵੇਂ ਸੇਵਾ ਅੱਜ ਆਰੰਭ ਹੋਈ ਆ, ਸੰਗਤ ਦੀ ਮੁਹਾਰਤ ਨੂੰ ਦੇਖਦਿਆਂ ਹੋਇਆਂ ਸਾਨੂੰ ਤਕਰੀਬਨ ਦੋ ਚਾਰ ਦਿਨ ਦੇ ਵਿੱਚ ਇਹ ਸੇਵਾ ਜਿਹੜੀ ਆ ਮੁਕੰਮਲ ਹੋਣ ਦੇ ਅਨੁਮਾਨ ਹਨ। ਇਸ ਤੋਂ ਬਾਅਦ ਜਿਹੜਾ ਸਰੋਵਰ ਦੇ ਵਿੱਚ ਜਿੰਨੀ ਵੀ ਰੰਗ ਰੋਗਨ ਦੀ ਸੇਵਾ ਚੱਲਣੀ ਆ, ਉਹ ਨਾਲ ਹੀ ਸੇਵਾ ਕਰਕੇ ਇਹਦੇ ਵਿੱਚ ਜਲ ਜਿਹੜਾ ਦੂਸਰੀ ਵਾਰ ਪ੍ਰਵੇਸ਼ ਕਰਨਾ ਹੈ, ਉਹ ਪਹਿਲੋਂ ਰੰਗ ਰੋਗਨ ਦੀ ਸੇਵਾ ਕਰਕੇ ਫਿਰ ਹੀ ਅ, ਜਲ ਛੱਡਿਆ ਜਾਣਾ ਜੀ। ਸੰਗਤ ਨੂੰ ਇਹੀ ਬੇਨਤੀ ਕਰਦੇ ਆ ਵੀ ਜਿਹੜੇ ਜਿਹੜੇ ਵੀ ਸਾਡੀ ਆਵਾਜ਼ ਨੂੰ ਸੁਣਦੇ ਹੋਣ, ਜਿਹੜੇ ਜਿਹੜੇ ਵੀ ਇਸ ਸੇਵਾ ਨੂੰ ਦੇਖਦੇ ਹੋਣ, ਸੁਣਦੇ ਹੋਣ, ਸਾਰੇ ਆਪਣੇ ਹੱਥੀਂ ਸੇਵਾ ਕਰਨ ਦੇ ਲਈ ਆਪਣਾ ਪੂਰਨ ਯੋਗਦਾਨ ਪਾਉਣ, ਜਿਸ ਦੇ ਨਾਲ ਉਹ ਆਪਣੇ ਹੱਥੀਂ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲ ਕਰ ਸਕਦੇ ਹਨ।